ਅੱਗੇ ਛੋਟੇ ਛੋਟੇ ਸ਼ਲੋਕ ਨੇ, ਪਰ ਉਹਨਾਂ ਸ਼ਲੋਕਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਬੜੀ ਡੂੰਘੀਆਂ ਵਿਚਾਰਾਂ ਕੀਤੀਆਂ ਨੇ। ਅੱਜ ਜਿਹੜਾ ਆਪਾਂ ਸ਼ਲੋਕ ਵਿਚਾਰਨਾ ਹੈ, ਇਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦਾ ਸ਼ਲੋਕ ਹੈ। ਸਾਹਿਬ ਜੀ ਆਖਦੇ ਨੇ, ਮਹਿਲਾ ਦੂਜਾ, ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ, ਬ੍ਰਾਹਮਣਾ। ਪਹਿਲਾਂ ਆਪਾਂ ਪੂਰੇ ਸ਼ਬਦ ਨੂੰ ਵਿਚਾਰ ਲਈਏ, ਕਿਉਂਕਿ ਬਹੁਤਾ ਵੱਡਾ ਸ਼ਬਦ ਨਹੀਂ ਹੈ। ਗੁਰੂ ਸਾਹਿਬ ਜੀ ਨੇ ਪਹਿਲਾਂ ਉਹਨਾਂ ਦੀ ਵਿਚਾਰ ਦੱਸੀ, ਉਹਨਾਂ ਦੇ ਧਰਮ ਦੀ ਵਿਚਾਰ ਦੱਸੀ ਵੀ ਇਹ ਉਹਨਾਂ ਦੀ ਵਿਚਾਰ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਆਪਣੀ ਵਿਚਾਰ ਦੱਸੀ ਹੈ ਵੀ ਸਾਡੀ ਇਹ ਵਿਚਾਰ ਹੈ, ਅਸੀਂ ਆਹ ਆਖਦੇ ਹਾਂ ਇਸ ਸ਼ਲੋਕ ਦੇ ਰਾਹੀਂ। ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਵੀ ਜੋਗ ਸ਼ਬਦੰ, ਸ਼ਬਦੰ ਦਾ ਭਾਵ ਹੈ ਜੀ ਧਰਮ। ਇਹਦੇ ਨਾਲ ਹੀ ਇਹ ਜਿਹਾ ਸ਼ਲੋਕ ਤੁਹਾਨੂੰ ਜਦੋਂ ਸ਼ਲੋਕ ਸਹਸਕ੍ਰਿਤੀ ਆਰੰਭ ਹੁੰਦੀ ਹੈ, ਉਦੋਂ ਤੁਹਾਨੂੰ ਇਹ ਸ਼ਲੋਕ ਫਿਰ ਪੜ੍ਹਨ ਨੂੰ ਮਿਲੇਗਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ। ਗੁਰੂ ਸਾਹਿਬ ਜੀ ਕਹਿੰਦੇ, ਜੋਗ ਸ਼ਬਦੰ ਗਿਆਨ ਸ਼ਬਦੰ। ਕਹਿੰਦੇ ਜੋਗੀ ਦਾ ਉਦੋਂ ਧਰਮ ਸੀ ਗਿਆਨ ਪ੍ਰਾਪਤ ਕਰਨਾ, ਇਹ ਜੋਗੀਆਂ ਦਾ ਧਰਮ ਹੈ ਗਿਆਨ ਨੂੰ ਪ੍ਰਾਪਤ ਕਰਨਾ। ਵੇਦ ਸ਼ਬਦੰ ਬ੍ਰਾਹਮਣਾ, ਤੇ ਬ੍ਰਾਹਮਣਾਂ ਦਾ ਉਦੋਂ ਧਰਮ ਸੀ ਵੇਦਾਂ ਦੀ, ਧਾਰਮਿਕ ਗ੍ਰੰਥਾਂ ਦੀ ਵਿਚਾਰ ਕਰਨੀ, ਇਹ ਉਹਨਾਂ ਦਾ ਧਰਮ ਸੀ। ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ, ਬ੍ਰਾਹਮਣਾ, ਖੱਤਰੀ ਸ਼ਬਦੰ, ਸੂਰ ਸ਼ਬਦੰ। ਸੂਰ ਦਾ ਭਾਵ ਸੂਰਮਾ। ਖੱਤਰੀਆਂ ਦਾ ਧਰਮ ਸੀ ਸੂਰਮਿਆਂ ਵਾਲੇ ਕੰਮ ਕਰਨੇ। ਖੱਤਰੀ ਦਾ ਇਹ ਧਰਮ ਸੀ, ਵੰਡੇ ਹੋਏ ਸਨ। ਸੂਦਰ ਸ਼ਬਦੰ ਪ੍ਰਾਕਿਰਤਾ, ਪ੍ਰਾਕਿਰਤਾ ਦਾ ਭਾਵ ਹੈ ਦੂਜਿਆਂ ਦੀ, ਪਰਾਇਆਂ ਦੀ ਸੇਵਾ ਕਰਨੀ। ਤੇ ਸ਼ੂਦਰਾਂ ਦਾ ਧਰਮ ਸੀ ਦੂਜਿਆਂ ਦੀ ਸੇਵਾ ਕਰਨੀ।
ਸਾਹਿਬ ਜੀ ਕਹਿੰਦੇ ਇਹ ਉਹਨਾਂ ਦੀ ਵਿਚਾਰ ਹੈ, ਇਹ ਚੱਲ ਰਿਹਾ ਸੀ ਉਦੋਂ। ਹੁਣ ਸਾਡੀ ਕੀ ਵਿਚਾਰ ਹੈ? ਸਰਬ ਸ਼ਬਦੰ। ਸਾਹਿਬ ਜੀ ਕਹਿੰਦੇ ਸਾਰਿਆਂ ਦਾ ਮੁੱਖ ਧਰਮ ਇੱਕੋ ਹੀ ਹੈ। ਕਿਹੜਾ ਜੀ? ਏਕ ਸ਼ਬਦੰ, ਇੱਕ ਪਰਮਾਤਮਾ ਦਾ ਸਿਮਰਨ ਕਰਨਾ, ਇਹ ਸਾਰਿਆਂ ਲਈ ਧਰਮ ਹੈ। ਗੁਰੂ ਸਾਹਿਬ ਜੀ ਕਹਿੰਦੇ ਮੈਂ ਨਹੀਂ ਆਖਾਂਗਾ ਖੱਤਰੀਆਂ ਲਈ ਆ, ਬ੍ਰਾਹਮਣਾਂ ਲਈ ਆ, ਸ਼ੂਦਰਾਂ ਲਈ ਆ ਜਾਂ ਸਿੱਖਾਂ ਲਈ ਹੈ, ਨਹੀਂ, ਸਾਰਿਆਂ ਲਈ ਧਰਮ ਹੈ। ਜੋ ਹੁਣ ਗੁਰੂ ਸਾਹਿਬ ਜੀ ਵਿਚਾਰ ਦੱਸ ਰਹੇ ਆਪਣੀ, ਵੀ ਸਾਡੀ ਇਹ ਵਿਚਾਰ ਹੈ ਵੀ ਇਹ ਜਿਹੜਾ ਧਰਮ ਹੈ ਸਾਡਾ, ਇਹ ਸਾਰਿਆਂ ਲਈ ਹੈ, ਜੇ ਇੱਕ ਸਿਮਰਨ ਕਰਦਾ ਹੈ ਪ੍ਰਮਾਤਮਾ ਦਾ ਕੋਈ। ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭੇਉ, ਭੇਉ ਦਾ ਭਾਵ ਭੇਦ ਪਾ ਲੈਣਾ। ਜੇ ਕੋਈ ਮਨੁੱਖ ਇਸ ਗੱਲ ਦਾ ਭੇਦ ਪਾ ਲੈਂਦਾ ਵੀ ਹਾਂ ਪਰਮਾਤਮਾ ਦਾ ਸਿਮਰਨ ਕਰਨਾ ਹੀ ਸਭ ਤੋਂ ਵੱਡਾ ਧਰਮ ਹੈ ਜੀ, ਪਰਮਾਤਮਾ ਦੀ ਯਾਦ ਵਿੱਚ ਜੁੜਨਾ ਹੀ ਸਭ ਤੋਂ ਵੱਡਾ ਧਰਮ ਹੈ, ਜਿਹੜਾ ਇਸ ਗੱਲ ਦਾ ਭੇਦ ਪਾ ਲੈਂਦਾ ਹੈ, ਨਾਨਕ ਤਾ ਕਾ ਦਾਸ ਹੈ। ਨਾਨਕ ਦੇ ਕੱਕੇ ਨੂੰ ਔਂਕੜ ਹੈ ਜੀ। ਨਾਨਕ ਜੀ ਆਖ ਰਹੇ ਨੇ, ਆਪ ਆਪਣੇ ਵੱਲੋਂ ਗੱਲ ਆਖ ਰਹੇ ਨੇ ਵੀ ਕਿ ਨਾਨਕ ਜਿਹੜੇ ਨੇ ਉਸ ਦਾ ਦਾਸ ਹੈ ਜਿਹੜਾ ਪ੍ਰਭੂ ਦਾ ਰੂਪ ਹੈ, ਭਾਵ ਕਿ ਪ੍ਰਭੂ ਦੇ ਨਾਮ ਨਾਲ ਜੁੜਿਆ। ਨਾਨਕ ਵੀ ਉਹਨਾਂ ਦਾ ਦਾਸ ਹੈ ਬਈ, ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜਿਆ, ਪਰਮਾਤਮਾ ਦੀ ਬੰਦਗੀ ਨਾਲ ਜੁੜਿਆ। ਹੁਣ ਗੁਰੂ ਸਾਹਿਬ ਨੇ ਕਿਹੜੀ ਵਿਚਾਰ ਦੱਸੀ? ਸਰਬ ਸ਼ਬਦੰ ਏਕ ਸ਼ਬਦੰ, ਪਰਮਾਤਮਾ ਦਾ ਸਿਮਰਨ ਕਰਨਾ ਹੀ ਸਭ ਤੋਂ ਵੱਡਾ ਧਰਮ ਹੈ ਜੀ। ਤੇ ਸਾਹਿਬ ਕਹਿੰਦੇ ਇਹ ਕਿਸੇ ਇੱਕ ਵਾਸਤੇ ਨਹੀਂ ਹੈ, ਸਾਰਿਆਂ ਵਾਸਤੇ ਇਹ ਸਾਂਝਾ ਹੈ ਜੀ, ਹਰ ਕੋਈ ਜਪ ਸਕਦਾ ਹੈ। ਹੁਣ ਜਿਹੜੀ ਇੱਕ ਦੀ ਗੱਲ ਹੈ ਨਾ, ਇੱਕ ਦੀ ਗੱਲ ਸਮਝਿਓ ਥੋੜਾ ਜਿਹਾ। ਇੱਕ ਦੀ ਗੱਲ ਗੁਰੂ ਪਾਤਸ਼ਾਹ ਜੀ ਨੇ ਆਰੰਭਤਾ ਤੋਂ ਹੀ ਕੀਤੀ ਹੈ। ਉਦਾਸੀਆਂ ਦੇ ਦਰਮਿਆਨ ਜਿੱਥੇ ਵੀ ਗਏ, ਸਾਹਿਬ ਨੇ ਇੱਕ ਗੱਲ ਕੀਤੀ ਹੈ, ਇੱਕ ਦੀ ਬਸ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਆਪਣੀ ਗੁਰਮਤ ਤੋਂ ਟਸ ਤੇ ਮਸ ਨਹੀਂ ਹੋਏ ਵੀ ਅਸੀਂ ਫਲਾਣੇ ਨੂੰ ਪੂਜਦੇ ਹਾਂ, ਉਹਨੂੰ ਪੂਜਦੇ ਹਾਂ, ਫਲਾਣੇ ਦੀ ਸੇਵਾ ਕਰਦੇ ਹਾਂ ਜਾਂ ਫਲਾਣੇ ਦੀ ਭਗਤੀ ਕਰਦੇ। ਸਾਹਿਬ ਕਹਿੰਦੇ ਨਹੀਂ, ਜਿਵੇਂ ਅੱਜ ਸਾਡੇ ਹਾਲਾਤ ਹੋਏ ਪਏ ਨਾ, ਮਾਫ ਕਰਿਓ, ਸਿੱਖਾਂ ਦੇ ਘਰ ਦੇ ਵਿੱਚ ਹੀ ਜੇ ਚਾਰ ਮੈਂਬਰ ਹੈ, ਕੋਈ ਕਿਹਨੂੰ ਪੂਜਦਾ, ਕੋਈ ਕਿਹਨੂੰ ਪੂਜਦਾ ਹੈ। ਮਾਂ ਕਿਸੇ ਨੂੰ ਪੂਜਦੀ ਹੈ, ਪਿਓ ਕਿਸੇ ਨੂੰ ਪੂਜਦਾ, ਪੁੱਤਰ ਹੋਰ ਪਾਸੇ ਲੱਗੇ ਹੋਏ ਨੇ। ਤੇ ਉਹਦਾ ਕਾਰਨ ਕੀ? ਮੈਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਉਹਦਾ ਕਾਰਨ ਇਹ ਪੱਖ ਕਿਉਂ ਵਰਤ ਰਹੇ ਨੇ?
ਇਹ ਸਿੱਖਾਂ ਦੇ ਘਰ 'ਚ ਕਿਉਂ ਪੱਖ ਵਰਤ ਰਹੇ ਨੇ? ਉਹਦਾ ਕਾਰਨ ਇਹ ਹੈ ਵੀ ਗੁਰਬਾਣੀ ਨਹੀਂ ਲਾਗੂ ਕੀਤੀ ਸੀ ਘਰਾਂ 'ਚ। ਜਿਹੜਾ ਗੁਰੂ ਸਾਹਿਬ ਜੀ ਨੇ ਸਾਨੂੰ ਪੱਖ ਦਿੱਤਾ ਸੀ ਨਾ ਵੀ ਘਰ ਘਰ ਅੰਦਰ ਧਰਮਸਾਲ, ਵੀ ਘਰ ਘਰ ਦੇ ਅੰਦਰ ਗੁਰੂ ਨਾਨਕ ਦੀ ਆ ਵਿਚਾਰ ਹੋਣੀ ਜ਼ਰੂਰੀ ਹੈ। ਜੇ ਅਸੀਂ ਘਰਾਂ 'ਚ ਗੁਰਬਾਣੀ ਲਾਗੂ ਕਰ ਲੈਂਦੇ ਤਾਂ ਫਿਰ ਯਾਦ ਰੱਖਿਓ ਪੂਰਾ ਪਰਿਵਾਰ ਸਿਰਫ ਨਾਨਕ ਨਾਲ ਹੀ ਜੁੜਦਾ। ਹੁਣ ਇੱਕ ਜਣਾ ਬੈੱਡ ਤੇ ਬੈਠਾ ਪਾਠ ਕਰਦਾ, ਦੂਜਾ ਮੜੀਆਂ ਮਸਾਣੀਆਂ ਵੱਲ ਚੱਲਦਾ ਹੈ। ਹੁਣ ਉਹਦਾ ਕਾਰਨ ਕੀ ਹੈ? ਗੁਰੂ ਪਾਤਸ਼ਾਹ ਜੀ ਮਹਾਰਾਜ ਉਦਾਸੀਆਂ ਦੇ ਦਰਮਿਆਨ ਜਿਹੜੀ ਮੈਂ ਬੇਨਤੀ ਕਰ ਰਿਹਾ, ਜਿੱਥੇ ਵੀ ਰੁਕੇ, ਜਿੱਥੇ ਵੀ ਗਏ, ਜਿਹੜੇ ਵੀ ਧਾਰਮਿਕ ਸਥਾਨ ਤੇ ਗਏ, ਇੱਕ ਦੀ ਗੱਲ ਕੀਤੀ ਉਹਨਾਂ ਨੇ। ਤੇ ਆਪਣੀ ਗੁਰਮਤ ਤੋਂ, ਆਪਣੀ ਮਰਿਆਦਾ ਤੋਂ ਸਾਹਿਬ ਜੀ ਟਸ ਮਸ ਨਹੀਂ ਹੋਏ। ਸਾਹਿਬ ਕਹਿੰਦੇ ਨਹੀਂ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਈ ਏਕੋ ਹੈ। ਬਸ ਤੁਸੀਂ ਭਾਵੇਂ 3 ਤੋਂ 33 ਆਖ ਦਿਓ, ਕੋਈ ਦਿੱਕਤ ਨਹੀਂ। ਜੇ ਮੈਨੂੰ ਪੁੱਛੋਗੇ, ਸਾਹਿਬ ਜੀ ਕਹਿੰਦੇ ਮੇਰੇ ਲਈ ਤਾਂ ਇੱਕੋ ਪਰਮਾਤਮਾ ਹੈ ਬਸ, ਜਿਹਦੇ ਅਸੀਂ ਨਾਮ ਨਾਲ ਜੁੜਨਾ ਹੈ। ਤੇ ਇਹ ਵਿਚਾਰਧਾਰਾ ਸਾਡੇ ਘਰ 'ਚ ਵੀ ਲਾਗੂ ਹੋਣੀ ਲਾਜ਼ਮੀ ਹੈ। ਥਾਂ ਥਾਂ ਤੇ ਡੇਰੇ ਬਣ ਜਾਣੇ, ਥਾਂ ਥਾਂ ਤੇ ਮੜੀਆਂ ਮਸਾਣੀਆਂ ਖੁੱਲ ਜਾਣੀਆਂ, ਉਹਦਾ ਕਾਰਨ ਇਹੋ ਹੈ ਵੀ ਇੱਕ ਨਾਲ ਨਹੀਂ ਜੁੜੇ ਅਸੀਂ। ਮਾਫ ਕਰਿਓ, ਇੱਕ ਨਾਲ ਨਹੀਂ ਜੁੜ ਸਕੇ। ਜੇ ਇੱਕ ਨਾਲ ਜੁੜੇ ਹੁੰਦੇ, ਜੋ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਖਿਆ ਵੀ ਸਾਡੇ ਲਈ ਕੀ ਧਰਮ ਹੈ, ਸਰਬ ਸ਼ਬਦਮ ਏਕ ਸ਼ਬਦੰ, ਇੱਕ ਪਰਮਾਤਮਾ ਦਾ ਸਿਮਰਨ ਕਰਨਾ ਬਸ। ਜੇ ਅਸੀਂ ਇੱਕ ਨਾਲ ਜੁੜ ਜਾਂਦੇ ਤੇ ਇਹ ਪਖੰਡਵਾਦ ਨਾ ਵੱਧਦਾ, ਮਾਫ ਕਰਿਓ। ਹੁਣ ਇੱਕ ਬਚਨ ਮੈਂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸਾਂਝਾ ਕਰਨ ਲੱਗਿਆ। ਸਾਹਿਬ ਜੀ ਆਖਦੇ ਨੇ, ਹੁਕਮ ਬੁੱਝੈ ਸੋ ਜੋਗੀ ਕਹੀਐ, ਇੱਕ ਸਿਉ ਚਿਤ ਲਾਏ। ਇੱਕ ਦੇ ਨਾਲ। ਸਾਹਿਬ ਜੀ ਕਹਿੰਦੇ ਮੈਂ ਜੋਗੀ ਉਹਨੂੰ ਨਹੀਂ ਆਖਦਾ ਜਿਹਨੇ ਮੁੰਦਰਾਂ ਪਾਈਆਂ, ਭਭੂਤ ਮਲੀ ਹੈ, ਹੱਥ 'ਚ ਗੋਦੜੀ ਫੜੀ ਹੋਈ ਹੈ ਤੇ ਘਰ ਘਰ ਮੰਗਦਾ ਪਿਆ। ਸਾਹਿਬ ਕਹਿੰਦੇ ਮੈਂ ਉਹਨੂੰ ਜੋਗੀ ਨਹੀਂ ਆਖਦਾ। ਕਿਹਨੂੰ ਜੋਗੀ ਆਖਿਆ ਜੀ? ਹੁਕਮ ਬੁੱਝੈ ਸੋ ਜੋਗੀ ਕਹੀਐ, ਜਿਹੜਾ ਪਰਮਾਤਮਾ ਦੀ ਰਜ਼ਾ ਵਿੱਚ ਰਹਿੰਦਾ ਜੀ, ਜਿਹੜਾ ਪਰਮਾਤਮਾ ਦੇ ਹੁਕਮ ਨੂੰ ਮੰਨਦਾ ਹੈ ਤੇ ਏਕਸ ਸਿਉ ਚਿਤ ਲਾਏ। ਫਿਰ ਇੱਕ ਦੀ ਗੱਲ ਆ ਗਈ ਜੀ, ਜਿਹੜਾ ਇੱਕ ਦੇ ਨਾਲ ਚਿੱਤ ਲਾ ਕੇ ਰੱਖਦਾ ਬਸ, ਜਿਹੜਾ ਇਹ ਗੱਲ ਆਖਦਾ ਵੀ ਮੇਰੇ ਲਈ ਇੱਕੋ ਪਰਮਾਤਮਾ ਹੀ ਹੈ ਜਿਹਦੇ ਨਾਮ ਨਾਲ ਜੁੜਨਾ ਬਸ। ਇੱਕ ਸਿਉ ਚਿਤ ਲਾਏ ਸਹਿਸਾ ਮੂਲ ਕੱਟੀਐ, ਮਾਫ ਕਰਿਓ, ਸਹਿਸਾ ਹੋਵੈ, ਸਹਿਸਾ ਮੂਲੋਂ ਨਿਰਮਲ ਹੋਵੈ।
ਜੋਗ ਜੁਗਤ ਇਵ ਪਾਏ, ਜੀਵਨ ਚੋਂ ਸਹਿਸੇ ਮੁੱਕ ਜਾਣਗੇ, ਜੀਵਨ ਨਿਰਮਲ ਹੋ ਜਾਏਗਾ। ਆ ਜੁਗਤੀ ਦੇ ਨਾਲ ਤੁਸੀਂ ਪ੍ਰਮਾਤਮਾ ਹਾਸਲ ਕਰ ਲਓਗੇ। ਭਭੂਤ ਮਲਣ ਦੇ ਨਾਲ, ਕੰਨਾਂ 'ਚ ਮੁੰਦਰਾਂ ਪਾਉਣ ਦੇ ਨਾਲ, ਘਰ ਘਰ ਟੂਕ ਮੰਗਣ ਦੇ ਨਾਲ ਤੁਸੀਂ ਰੱਬ ਨਹੀਂ ਪਾ ਸਕਦੇ, ਰੱਬ ਨਹੀਂ ਹਾਸਲ ਕਰ ਸਕਦੇ। ਜੋਗ ਜੁਗਤ, ਜੋਗੀ ਦੀ ਆ ਜੁਗਤ ਹੈ ਅਸਲ ਵਿੱਚ। ਇਵ ਪਾਏ, ਫਿਰ ਤੁਸੀਂ ਪਰਮਾਤਮਾ ਪਾ ਸਕਦੇ ਹੋ। ਕਿਹੜੀ ਜੁਗਤ? ਹੁਕਮ ਬੁੱਝੈ ਸੋ ਜੋਗੀ ਕਹੀਐ, ਇੱਕ ਸਿਉ ਚਿਤ ਲਾਏ। ਇੱਥੇ ਵੀ ਇੱਕ ਦੀ ਗੱਲ ਕਰਤੀ ਸਾਹਿਬ ਜੀ ਨੇ। ਸਾਹਿਬ ਕਹਿੰਦੇ ਜੇ ਇੱਕ ਨਾਲ ਚਿੱਤ ਲਾ ਕੇ ਰੱਖਦਾ ਤੇ ਜੋਗੀ ਹੈ, ਆ ਜੁਗਤੀ ਦੇ ਨਾਲ ਤੂੰ ਰੱਬ ਪਾ ਸਕਦਾ ਹੈ। ਇੱਕ ਦੀ ਗੱਲ ਕੀਤੀ ਜੀ। ਇਸ ਲਈ ਗੁਰੂ ਸਾਹਿਬ ਜੀ ਨੇ ਪਹਿਲਾਂ ਉਹਨਾਂ ਦੀ ਵਿਚਾਰ ਦਾ ਜ਼ਿਕਰ ਕੀਤਾ ਜੀ ਵੀ ਆਹ ਵਿਚਾਰ ਹੈ, ਫਿਰ ਆਪਣੀ ਵਿਚਾਰ ਦਾ ਜ਼ਿਕਰ ਕੀਤਾ, ਆਹ ਸਾਡੀ ਵਿਚਾਰ ਹੈ। ਤੇ ਸਾਡੀ ਵਿਚਾਰ 'ਚ ਸਿਰਫ ਇੱਕ ਦੀ ਗੱਲ ਹੋਵੇਗੀ, ਹੋਰ ਕਿਸੇ ਦੀ ਨਹੀਂ। ਮੈਂ ਇੱਕ ਉਦਾਹਰਨ ਦੇਣ ਲੱਗਿਆ ਜੀ ਤੁਹਾਨੂੰ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦੇ ਜੀਵਨ ਦੀ ਉਦਾਹਰਨ ਹੈ, ਤੁਸੀਂ ਸਰਵਣ ਕੀਤੀ। ਮੈਂ ਸਿਰਫ ਸੰਖੇਪ ਜਿਹੀ ਬੇਨਤੀ ਕਰਾਂਗਾ ਤੁਹਾਡੇ ਨਾਲ। ਇੱਕ ਗੱਲ ਜ਼ਰੂਰ ਨੋਟ 'ਚ ਰੱਖਿਓ, ਜੀਵਨ 'ਚ ਕੁਝ ਵੀ ਹੋ ਜਾਵੇ, ਮਨ ਨੂੰ ਮਨਾ ਲਓ, ਮਨ ਨੂੰ ਪੱਕਾ ਕਰ ਲਓ, ਜੋ ਮਰਜ਼ੀ ਕਰ ਲਓ, ਜੀਵਨ 'ਚ ਕੁਝ ਵੀ ਹੋ ਜਾਏ, ਕਿੱਥੇ ਭਟਕਣ ਦੀ ਲੋੜ ਨਹੀਂ ਤੁਹਾਨੂੰ, ਕਿੱਥੇ ਵੀ ਜਾਣ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ, ਕਿੱਥੇ ਵੀ ਜਾ ਕੇ ਸਿਜਦਾ ਕਰਨ ਦੀ, ਕੋਈ ਤਵੀਤ ਧਾਗੇ ਜਾਂ ਪੁੱਛ ਕਰਨ ਦੀ ਤੁਹਾਨੂੰ ਲੋੜ ਨਹੀਂ ਹੈ, ਜੋ ਅੱਜ ਚੱਲ ਰਿਹਾ ਬਹੁਤਾ। ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੀਤਾ ਹੈ, ਉਹ ਤੁਸੀਂ ਕਰਿਓ ਬਸ। ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਕੀਤਾ, ਉਹ ਅਸੀਂ ਕਰਨਾ ਹੈ, ਹੋਰ ਭਟਕਣ ਦੀ ਲੋੜ ਹੀ ਨਹੀਂ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕੀ ਕੀਤਾ, ਮੈਂ ਇਤਿਹਾਸ ਸਾਂਝਾ ਕਰਨ ਲੱਗਿਆ, ਤੂੰ ਸਮਝ ਆ ਜਾਏਗੀ। ਜਦੋਂ ਪ੍ਰਿਥੀ ਚੰਦ ਦੀ ਚੁੱਕ ਵਿੱਚ ਆ ਕੇ ਸੁਲਹੀ ਖਾਂ ਹਮਲਾ ਕਰਦਾ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਘਰ, ਤੇ ਸਿੱਖਾਂ ਨੇ ਆ ਕੇ ਬੇਨਤੀ ਕੀਤੀ ਸੀ ਤੇ ਤਿੰਨ ਮਤੇ ਪਾਏ ਗਏ ਸੀ ਉਦੋਂ, ਉਹਦਾ ਜ਼ਿਕਰ ਹੈ ਗੁਰਬਾਣੀ ਦੇ ਅੰਦਰ। ਪ੍ਰਿਥਮੇ ਮਤਾ, ਜੇ ਪੱਤਰੀ ਚੜ੍ਹਾਵੋ ਵੀ ਗੁਰੂ ਸਾਹਿਬ ਜੀ ਤੇਰੇ ਘਰ 'ਚ ਕੀਰਤਨ ਹੁੰਦਾ, ਗੁਰਬਾਣੀ ਚੱਲਦੀ ਹੈ, ਇੱਥੇ ਲੰਗਰ ਵਰਤਦਾ, ਤੇ ਅੱਜ ਇੱਥੇ ਖੂਨ ਤੇ ਖੂਨ ਹੋ ਜਾਣਾ, ਖੂਨ ਡੁੱਲ ਜਾਣਾ, ਸੁਲਹੀ ਖਾਂ ਰਿਹਾ। ਇੰਜ ਕਰੋ, ਪਹਿਲਾ ਮਤਾ ਪਾਇਆ ਗਿਆ ਵੀ ਉਹਨੂੰ ਚਿੱਠੀ ਲਿਖ ਦਿਓ ਵੀ ਅਸੀਂ ਤੇਰੇ ਨਾਲ ਨਹੀਂ ਲੜਨਾ ਚਾਹੁੰਦੇ।
ਪ੍ਰਥਮੇ ਮਤਾ ਜੇ ਪੱਤਰੀ ਚੜ੍ਹਾਵੋ, ਤੁਸੀਂ ਮਤਾ ਇਹ ਪਾ ਦਿਓ ਵੀ ਚਿੱਠੀ ਲਿਖ ਕੇ ਉਹਨੂੰ ਭੇਜ ਦਿਓ, ਸਾਡੇ ਚ ਕੋਈ ਸਿੱਖ ਦੇ ਜਾਏਗਾ, ਦੇ ਆਏਗਾ, ਬੇਨਤੀ ਕਰ ਦਿਓ ਵੀ ਅਸੀਂ ਲੜਨਾ ਨਹੀਂ ਚਾਹੁੰਦੇ ਤੇਰੇ ਨਾਲ। ਸਾਹਿਬ ਜੀ ਕੁਝ ਨਹੀਂ ਬੋਲੇ ਜੀ। ਦੁਤੀਆ ਮਤਾ ਦੋਇ ਮਾਨੁਖ ਪਹੁੰਚਾਵੋ, ਜਾਂ ਤਾਂ ਇੰਜ ਕਰੋ, ਤੁਹਾਡੇ ਘਰ 'ਚ ਏਡੇ ਸੂਝਵਾਨ ਸਿੱਖ ਬੈਠੇ ਆ ਜੀ, ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਮੰਝ ਜੀ, ਗੁਰੀਆ ਜੀ, ਪ੍ਰਿਆ ਜੀ, ਭਾਈ ਬਾਬਾ ਬੁੱਢਾ ਸਾਹਿਬ ਜੀ, ਵੀ ਏਡੇ ਵਿਦਵਾਨ ਸੂਝਵਾਨ ਸਿੱਖ ਬੈਠੇ ਨੇ, ਦੋ ਸਿੱਖ ਨੂੰ ਭੇਜ ਦਿਓ, ਉਹਦੇ ਨਾਲ ਗੱਲਬਾਤ ਕਰ ਆਉਣਗੇ ਜਾ ਕੇ, ਉਹਦੇ ਨਾਲ ਵਿਚਾਰ ਕਰ ਆਉਣਗੇ ਵੀ ਭਲਿਆ ਤੂੰ ਹਮਲਾ ਨਾ ਕਰ, ਅਸੀਂ ਤੇਰੇ ਨਾਲ ਲੜਨਾ ਨਹੀਂ ਚਾਹੁੰਦੇ। ਸਾਹਿਬ ਜੀ ਫਿਰ ਨਹੀਂ ਕੁਝ ਬੋਲੇ। ਫਿਰ ਤ੍ਰਿਤੀਆ ਮਤਾ ਕਿਛ ਕਰੋ ਉਪਾਏ, ਸਾਹਿਬ ਜੀ ਕੁਝ ਤਾਂ ਉਪਾਏ ਕਰੋ ਤੁਸੀਂ। ਤੀਜਾ ਮਤਾ ਪਾਸ ਹੋਇਆ ਵੀ ਕੁਝ ਤਾਂ ਤੁਸੀਂ ਉਪਾਏ ਕਰੋ, ਕੁਝ ਤਾਂ ਦੱਸੋ ਤੁਸੀਂ। ਇੰਨੇ ਨੂੰ ਇੱਕ ਸਿੱਖ ਆਇਆ ਭੱਜਿਆ ਹੋਇਆ ਤੇ ਉਹਨੇ ਆਖਿਆ ਵੀ ਸਾਹਿਬ ਜੀ ਵਧਾਈ ਹੋਵੇ, ਸੁਲਹੀ ਖਾਂ ਮਾਰਿਆ ਗਿਆ। ਪ੍ਰਿਥੀ ਚੰਦ ਆਪਣੇ ਸਹੁਰੇ ਪਿੰਡ ਲੈ ਗਿਆ ਭੱਠੇ ਦਿਖਾਉਣ। ਉਦੋਂ ਜਦੋਂ ਭੱਠੇ ਦੇਖ ਰਿਹਾ ਸੀ, ਇਤਿਹਾਸ ਆਖਦਾ ਵੀ ਉਹ ਕੋਈ ਪੰਛੀ ਆਇਆ ਵੀ ਜਾਂ ਹਵਾਈ ਜਾਂ ਘੋੜਾ ਸੇਕ ਨਾਲ ਡਰਿਆ ਤੇ ਉਹ ਭੱਠੇ ਦੇ ਵਿੱਚ ਹੀ ਦੋਵੇਂ ਜਾ ਪਏ ਤੇ ਸੁਲਹੀ ਖਾਂ ਮਰ ਗਿਆ। ਗੁਰੂ ਸਾਹਿਬ ਜੀ ਨੇ ਰਬਾਬ ਚੱਕੀ ਤੇ ਰਬਾਬ ਚੱਕ ਕੇ ਫਿਰ ਕੀ ਆਖਿਆ ਵੀ ਮੈਂ ਕਿਸੇ ਦੀ ਗੱਲ ਨਹੀਂ ਬੰਨੀ, ਮੈਂ ਇੱਕੋ ਗੱਲ ਆਖੀ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਸਾਹਿਬ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਜੀ, ਸਿਰਫ ਇੱਕ ਨਾਲ ਜੁੜ ਗਏ। ਮੈਂ ਫਿਰ ਬਚਨ ਸਾਂਝਾ ਕਰਨ ਲੱਗਿਆ, ਪ੍ਰਿਥਮੇ ਮਤਾ ਜੇ ਪੱਤਰੀ ਚੜਾਵੋ, ਦੁਤੀਆ ਮਤਾ ਦੋਇ ਮਾਨੁਖ ਪਹੁੰਚਾਵੋ, ਤ੍ਰਿਤੀਆ ਮਤਾ ਕਿਛ ਕਰੋ ਉਪਾਇਆ। ਫਿਰ ਸਾਹਿਬ ਦਾ ਕੀ ਜਵਾਬ ਹੈ? ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ। ਮੈਂ ਸਭ ਕੁਝ ਛੱਡਤਾ, ਕਿਸੇ ਦੀ ਪਰਵਾਹ ਨਹੀਂ ਕੀਤੀ, ਸਿਰਫ ਇੱਕ ਨੂੰ ਧਿਆਇਆ। ਬਸ ਆਹ ਚੀਜ਼ ਅਸੀਂ ਜੀਵਨ 'ਚ ਲਾਗੂ ਕਰਨੀ ਹੈ। ਕਿਸੇ ਦੀ ਗੱਲਾਂ 'ਚ ਵੀ ਆਉਣ ਦੀ ਲੋੜ ਨਹੀਂ ਵੀ ਸਾਡੇ ਕੋਲ ਆ ਜਾਓ, ਸਾਡੇ ਕੋਲ ਬੜੇ ਉਪਾਏ ਨੇ, ਮਿੰਟੋ ਮਿੰਟ ਸਭ ਕੁਝ ਹੋ ਜਾਣਾ। ਨਹੀਂ, ਕਿਸੇ ਕੋਲ ਉਪਾਏ ਲੈਣ ਦੀ ਲੋੜ ਨਹੀਂ ਸਾਨੂੰ। ਬਸ ਅੱਜ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਕੀਤਾ ਉਹ ਅਸੀਂ ਕਰਨਾ। ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ, ਇਹਦੇ ਨਾਲ ਜੁੜ ਜਾਣਾ ਬਸ, ਇੱਕ ਨਾਲ। ਮੈਂ ਜਿਹੜੀ ਗੱਲ ਕੀਤੀ ਇੱਕ ਦੀ, ਸਿਰਫ ਇੱਕ ਨਾਲ। ਸਿੱਖ ਦਾ ਫਰਜ਼ ਹੈ ਜੀ ਇਹ।
ਉਹਨੇ ਸਿਰਫ ਇੱਕ ਨਾਲ ਜੁੜਨਾ ਹੈ ਬਸ। ਜੀਵਨ ਦਾ ਸਫ਼ਰ ਕਿਸੇ ਪ੍ਰਕਾਰ ਦਾ ਵੀ ਹੋਵੇ, ਅਸੀਂ ਇੱਕ ਨਾਲ ਜੁੜਨਾ। ਜਦੋਂ ਇੱਕ ਨਾਲ ਜੁੜ ਜਾਂਗੇ, ਭਰੋਸਾ ਤੇ ਵਿਸ਼ਵਾਸ ਰੱਖ ਕੇ, ਫਿਰ ਅਸੀਂ ਬੇਪਰਵਾਹ ਹੋ ਜਾਂਗੇ ਜੀ, ਬੇਫਿਕਰੇ ਹੋ ਜਾਂਗੇ, ਚਿੰਤਾ ਕਰਨ ਦੀ ਲੋੜ ਹੀ ਨਹੀਂ ਹੈ ਫਿਰ ਸਾਨੂੰ। ਇਸ ਲਈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਆਖਿਆ ਵੀ ਸਭ ਲਈ ਇੱਕੋ ਧਰਮ ਹੈ ਜੀ, ਇੱਕ ਪਰਮਾਤਮਾ ਦਾ ਸਿਮਰਨ ਕਰਨਾ, ਇੱਕ ਪਰਮਾਤਮਾ ਦੇ ਨਾਮ ਨਾਲ ਜੁੜਨਾ, ਇਹ ਸਭ ਤੋਂ ਵੱਡਾ ਸਿਮਰਨ ਹੈ। ਇੱਕ ਬਚਨ ਮੈਂ ਸਾਂਝਾ ਕਰਨ ਲੱਗਿਆ ਤੁਹਾਡੇ ਨਾਲ। ਜਿਨ ਜਨ ਗੁਰਮੁਖ ਸੇਵਿਆ ਸਭ ਤਿਨ ਸਭ ਸੁਖ ਪਾਈ। ਜਿਨ ਅੱਗੇ ਜਨ, ਜਿੰਨਾ ਜਨਾਂ ਨੇ, ਜਿੰਨਾ ਗੁਰਮੁਖ ਪਿਆਰਿਆਂ ਨੇ ਇੱਕ ਕੋਲ ਬੈਠ ਕੇ, ਗੁਰੂ ਕੋਲ ਬੈਠ ਕੇ ਇੱਕ ਨੂੰ ਧਿਆਇਆ, ਤਿਨ ਸਭ ਸੁਖ ਪਾਈ, ਉਹਨਾਂ ਨੇ ਸੁੱਖ ਪ੍ਰਾਪਤ ਕੀਤਾ ਜੀ। ਅਸਲ ਵਿੱਚ ਜਿਨ ਜਨ ਗੁਰਮੁਖ ਸੇਵਿਆ, ਗੁਰੂ ਦੇ ਸਨਮੁਖ ਬੈਠ ਕੇ ਇੱਕ ਨੂੰ ਸੇਵਿਆ। ਤੇ ਸਾਨੂੰ ਤੇ ਇੱਥੇ ਇੱਕ ਦੀ ਗੱਲ ਦੱਸੀ ਜਾਂਦੀ ਹੈ ਜੀ। ਤਿਨ ਸਭ ਸੁਖ ਪਾਈ, ਉਹਨਾਂ ਨੇ ਸੁੱਖ ਪਾਇਆ। ਫਿਰ ਹੋਇਆ ਕਿ ਉਹ ਆਪ ਤਰਿਆ ਕੁਟੰਬ ਸਿਉ ਸਭ ਜਗਤ ਤਰਾਈ। ਉਹ ਆਪ ਵੀ ਤਰਿਆ ਪਰਿਵਾਰ ਸਮੇਤ, ਤੇ ਜਿਨ੍ਹਾਂ ਨੇ ਉਹਦਾ ਪੱਲਾ ਫੜਿਆ ਉਹ ਜਗਤ ਵੀ ਤਰ ਗਿਆ, ਉਹ ਜਗਤ ਵੀ ਕਿਨਾਰੇ ਤੇ ਲੱਗ ਗਿਆ ਜੀ। ਪਰ ਕਿਹੜੇ ਗੁਰਮੁਖ ਪਿਆਰੇ? ਜਿਨ੍ਹਾਂ ਨੇ ਇੱਕ ਨੂੰ ਧਿਆਇਆ ਜੀ। ਉਹ ਆਪ ਤਰਿਆ ਕੁਟੰਬ ਸਿਉ ਸਭ ਜਗਤ ਤਰਾਏ, ਉਨ ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਏ। ਕਿਉਂਕਿ ਉਹਨਾਂ ਨੇ ਆਪਣੇ ਜੀਵਨ 'ਚ ਜੇ ਇਕੱਠਾ ਕੀਤਾ ਹੈ ਤਾਂ ਨਾਮ ਇਕੱਠਾ ਕੀਤਾ, ਬੁਰਿਆਈਆਂ, ਝੂਠ, ਨਿੰਦਿਆ, ਚੁਗਲੀ ਇਕੱਠੀ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੇ ਸਿਰਫ ਤੇ ਸਿਰਫ ਨਾਮ ਨੂੰ ਇਕੱਠਾ ਕੀਤਾ। ਅਸਲ ਮਾਇਨੇ 'ਚ ਨਾ ਅਸੀਂ ਇਸ ਗੱਲ ਨੂੰ ਵਿਚਾਰੀਏ ਵੀ ਸਾਡੀ ਲਿਵ ਕਿੱਧਰ ਲੱਗੀ ਹੋਈ ਹੈ। ਲਿਵ ਦਾ ਭਾਵ ਕੀ ਹੈ? ਜਿਹਦੇ ਚੋਂ ਰਸ ਆਉਣਾ। ਜੇ ਆਪਾਂ ਇਹ ਆਖਦੇ ਵੀ ਜਿਹੜੀ ਇੱਕ ਚੀਜ਼ ਵੱਲ ਵਾਰ-ਵਾਰ ਧਿਆਨ ਜਾਈ ਜਾਣਾ, ਜੇ ਇੱਕ ਚੀਜ਼ ਦਾ ਵਾਰ-ਵਾਰ ਸੁਰਤ ਦੇ ਅੰਦਰ ਘੁੰਮਣਾ, ਉਹਨੂੰ ਲਿਵ ਆਖਦੇ ਜੀ। ਸਾਡੀ ਲਿਵ ਕਿੱਥੇ, ਸੰਸਾਰ ਵੱਲ ਕਿ ਨਿਰੰਕਾਰ ਵੱਲ? ਅਸੀਂ ਖੁਦ ਵਿਚਾਰਨਾ ਜੀ, ਖੁਦ ਸੋਚਣਾ ਵੀ ਸਾਡੀ ਲਿਵ ਕਿੱਧਰ ਹੈ। ਹੁਣ ਕਈਆਂ ਦੀ ਕਾਮ ਵੱਲ ਲਿਵ ਹੈ, ਕਈਆਂ ਦੀ ਹੰਕਾਰ ਵੱਲ ਲਿਵ ਹੈ, ਕਈਆਂ ਦੀ ਧਨ ਦੌਲਤ ਵੱਲ ਲਿਵ ਲੱਗੀ ਹੋਈ ਹੈ ਵੀ ਧਨ ਇਕੱਠਾ ਕਰ ਲਾਂ, ਪਦਾਰਥ ਇਕੱਠੇ ਕਰ ਲਾਂ, ਸਾਰਾ ਦਿਨ ਇਹੀਓ ਸੋਚੀ ਜਾਂਦਾ ਹੁੰਦਾ ਹੈ। ਇਹੀਓ ਤਾਂ ਲਿਵ ਹੈ ਜੀ। ਜਿਹੜੀ ਚੀਜ਼ ਨੂੰ ਵਾਰ-ਵਾਰ ਸੋਚੀ ਜਾਣਾ ਉਹਨੂੰ ਹੀ ਲਿਵ ਆਖਦੇ ਆ ਜੀ।
ਕਈਆਂ ਦੇ ਸੰਸਾਰ ਦੇ ਅਹੁਦਿਆਂ ਵੱਲ ਲਿਵ ਹੈ ਜੀ, ਉਹਦੇ ਬਾਰੇ ਸੋਚੀ ਜਾਂਦਾ। ਅਸੀਂ ਵਿਚਾਰਨਾ ਵੀ ਸਾਡੀ ਲਿਵ ਕਿੱਧਰ ਲੱਗੀ ਹੋਈ ਹੈ। ਜੇ ਤਾਂ ਸਾਡੀ ਲਿਵ ਨਾਮ ਵੱਲ ਲੱਗੀ ਹੈ, ਫਿਰ ਅਸੀਂ ਇਹ ਕਰਮ ਵਿਚਾਰਾਂਗੇ ਜ਼ਰੂਰ ਆਪਣੇ ਜੀਵਨ 'ਚ। ਉਨ ਹਰ ਨਾਮਾ ਧਨ ਸੰਚਿਆ, ਫਿਰ ਤਾਂ ਅਸੀਂ ਨਾਮ ਨੂੰ ਇਕੱਠਾ ਕਰਾਂਗੇ, ਫਿਰ ਤਾਂ ਅਸੀਂ ਨਾਮ ਨੂੰ, ਗੁਣਾਂ ਨੂੰ ਇਕੱਠਾ ਕਰਾਂਗੇ, ਭਗਤੀ ਨੂੰ ਇਕੱਠਾ ਕਰਾਂਗੇ। ਜੇ ਸੰਸਾਰ ਵੱਲ ਲਿਵ ਲੱਗੀ ਹੈ, ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ, ਨਿੰਦਿਆ ਸਭ ਇਕੱਠਾ ਹੋਈ ਜਾਣਾ ਜੀ। ਫਿਰ ਤਾਂ ਫਿਰ ਪਤਾ ਹੀ ਨਹੀਂ ਲੱਗਣਾ। ਅਸੀਂ ਵਿਚਾਰਨਾ ਹੈ, ਜੇ ਸੰਸਾਰ ਵੱਲ ਹੈ ਤਾਂ ਕੋਸ਼ਿਸ਼ ਕਰੀਏ ਇਸ ਲਿਵ ਨੂੰ ਨਿਰੰਕਾਰ ਵੱਲ ਜੋੜੀਏ, ਤਾਂ ਕਿ ਅਸੀਂ ਆਪਣੇ ਜੀਵਨ ਦੇ ਅੰਦਰ ਨਾਮ ਨੂੰ ਇਕੱਠਾ ਕਰ ਸਕੀਏ, ਬੰਦਗੀ ਨੂੰ ਇਕੱਠਾ ਕਰ ਸਕੀਏ। ਜਿਹੜਾ ਬਚਨ ਹੈ, ਉਨ ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ, ਅੰਦਰਲੀ ਤ੍ਰਿਸ਼ਨਾ ਬੁਝਾ ਲਈ ਉਹਨਾਂ ਨੇ, ਖਤਮ ਕਰ ਲਈ, ਦੂਰ ਕਰ ਲਈ। ਉਨ ਛੱਡੇ ਲਾਲਚ ਦੁਨੀ ਕੇ, ਕੀ ਕੀਤਾ? ਅੰਤਰ ਲਿਵ ਲਾਈ। ਉਹਨਾਂ ਨੇ ਦੁਨੀਆ ਦੇ ਲਾਲਚ ਛੱਡ ਤੇ, ਪਦਾਰਥ ਨਹੀਂ ਛੱਡੇ ਜੀ, ਘਰ ਬਾਰ ਨਹੀਂ ਛੱਡਿਆ, ਲਾਲਚ ਛੱਡਿਆ ਜੀ। ਲਾਲਚ ਕੀ ਹੁੰਦਾ ਜੀ? ਕੋਲ ਹੁੰਦਿਆਂ ਹੋਇਆਂ ਵੀ ਮਨੁੱਖ ਚਾਹੁੰਦਾ ਵੀ ਆਹ ਵੀ ਇਕੱਠਾ ਕਰ ਲਵਾਂ, ਉਹ ਲਾਲਚ ਹੈ। ਜਦੋਂ ਸਾਰਾ ਦਿਨ ਮਨੁੱਖ ਆਖਦਾ ਸੋਚਦਾ ਹੈ ਨਾ ਵੀ ਆਹ ਵੀ ਮਿਲ ਜੇ, ਉਹ ਵੀ ਮਿਲ ਜੇ, ਇਹ ਵੀ ਇਕੱਠਾ ਕਰ ਲਾਂ, ਉਹ ਵੀ ਇਕੱਠਾ ਕਰ ਲਾਂ, ਸਾਹਿਬ ਕਹਿੰਦੇ ਲਾਲਚ ਹੈ। ਤੇ ਜਿਹੜਾ ਲਾਲਚ ਹੈ ਉਹ ਨਾਮ ਵਾਲੇ ਪਾਸੇ ਨਹੀਂ ਹੋਣ ਦਿੰਦਾ, ਬੰਦਗੀ ਵਾਲੇ ਪਾਸੇ ਨਹੀਂ ਹੋਣ ਦਿੰਦਾ। ਸਾਹਿਬ ਜੀ ਕਹਿੰਦੇ ਉਨ ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ, ਅੰਦਰੋਂ ਸਾਰੇ ਲਾਲਚ ਛੱਡਦੇ, ਅੰਦਰੋਂ ਸਿਰਫ ਪਰਮਾਤਮਾ ਨਾਲ ਸੁਰਤ ਜੋੜ ਲਈ ਉਹਨਾਂ ਨੇ। ਤੇ ਜਦੋਂ ਸੁਰਤ ਜੋੜੀ, ਉਸ ਘਰ ਸਦਾ ਸਦਾ ਆਨੰਦ ਹੈ, ਹਰ ਸਖਾ ਸਖਾਈ। ਉਹਨਾਂ ਦੇ ਹਿਰਦੇ 'ਚ ਸਦਾ ਹੀ ਆਨੰਦ ਆਨੰਦ ਹੀ ਹੈ ਬਸ, ਕਿਉਂਕਿ ਪਰਮਾਤਮਾ ਉਹਨਾਂ ਦਾ ਮਿੱਤਰ ਬਣ ਗਿਆ। ਫਿਰ ਉਨ ਵੈਰੀ ਮਿੱਤਰ ਸਭ ਕੀਤਿਆਂ, ਉਹ ਵੈਰੀਆਂ ਨੂੰ ਵੀ ਮਿੱਤਰ ਆਖਣ ਲੱਗ ਗਿਆ ਜੀ। ਕਿਸੇ ਨਾਲ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ, ਕਿਸੇ ਦਾ ਮਾੜਾ ਨਹੀਂ। ਫਿਰ ਉਨ ਵੈਰੀ ਮਿੱਤਰ ਸਭ ਕੀਤਿਆਂ ਸਭ ਨਾਲ ਸੁਭਾਈ। ਸੁਭਾਈ ਦਾ ਭਾਵ ਹੈ ਸੁਭਾਓ। ਕਹਿੰਦੇ ਉਹਦਾ ਸੁਭਾਅ ਏਡਾ ਪਿਆਰਾ ਬਣ ਗਿਆ ਵੀ ਸਾਰਿਆਂ ਨੂੰ ਆਪਣਾ ਸਮਝ ਕੇ ਚੱਲਦਾ ਹੈ ਉਹ।
ਕਿਸੇ ਨੂੰ ਮੰਦਾ ਨਹੀਂ, ਕਿਸੇ ਨੂੰ ਮਾੜਾ ਨਹੀਂ। ਇਹ ਜੀਵਨ ਕਦੋਂ ਬਣਦਾ ਹੈ? ਜਦੋਂ ਅਸੀਂ ਗੁਰੂ ਦੇ ਸਨਮੁਖ ਬੈਠ ਕੇ ਇੱਕ ਨੂੰ ਧਿਆ ਲਵਾਂਗੇ, ਜਦੋਂ ਇੱਕ ਨਾਲ ਜੁੜ ਜਾਵਾਂਗੇ। ਇਸ ਲਈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਇੱਕ ਦੀ ਗੱਲ ਕੀਤੀ। ਫਿਰ ਬੇਨਤੀ ਕਰਨ ਲੱਗਾ, ਗੁਰੂ ਸਾਹਿਬ ਜੀ ਨੇ ਪਹਿਲਾਂ ਉਹਨਾਂ ਦੀ ਵਿਚਾਰ ਰੱਖੀ, ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ, ਬ੍ਰਾਹਮਣਾ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨ ਲੱਗਿਆ, ਮੈਨੂੰ ਵਿਸਰ ਗਈ ਸੀ। ਆਹ ਜਿਹੜਾ ਸ਼ਬਦ ਆਇਆ ਨਾ, ਧਿਆਨ ਚ ਰੱਖਿਓ, ਬ੍ਰਾਹਮਣਾ, ਹਾਹਾ ਮੁਕਤਾ ਜੀ। ਇਹ ਗੁਰਬਾਣੀ ਚ ਤੁਹਾਨੂੰ ਹੋਰ ਵੀ ਐਸੇ ਸ਼ਬਦ ਮਿਲਣਗੇ, ਪਰਮੇਸ਼ੁਰਾ, ਦਾਤਾਰਾ, ਕੀਰਤਨਾ। ਇਹਦੇ ਦੋ ਉਚਾਰਨ ਕੀਤੇ ਜਾਂਦੇ ਜ਼ਿਆਦਾਤਰ। ਇੱਥੇ ਮੈਂ ਆਪ ਜੀ ਨੂੰ ਇਹ ਨਹੀਂ ਆਖਾਂਗਾ ਵੀ ਤੁਸੀਂ ਆਹ ਉਚਾਰਨ ਕਰਨਾ, ਆਹ ਨਹੀਂ ਕਰਨਾ, ਆਹ ਗਲਤ ਹੈ, ਠੀਕ ਆ, ਠੀਕ ਹੈ ਜਾਂ ਗਲਤ ਹੈ, ਨਹੀਂ। ਸਿਰਫ ਮੈਂ ਤੁਹਾਨੂੰ ਦੱਸ ਰਿਹਾ, ਇਹਦੇ ਦੋ ਉਚਾਰਨ ਕੀਤੇ ਜਾਂਦੇ ਨੇ। ਪੁਰਾਤਨ ਉਚਾਰਨ ਜਿਹੜਾ ਹੈ ਨਾ, ਉਹ ਉਚਾਰਨ ਕੀਤਾ ਜਾਂਦਾ ਲਾਵਾਂ ਨਾਲ। ਮੈਂ ਆਪ ਜੀ ਨਾਲ ਉਚਾਰਨ ਕੀਤਾ ਬ੍ਰਾਹਮਣਾ, ਪੁਰਾਤਨ ਉਚਾਰਨ ਕੀਤਾ ਦੋ ਲਾਵਾਂ ਨਾਲ ਬ੍ਰਾਹਮਣ ਹੈ। ਕਈ ਇਸ ਤਰ੍ਹਾਂ ਵੀ ਉਚਾਰਨ ਕਰਦੇ ਨੇ, ਬ੍ਰਾਹਮਣ ਹੈ, ਦੋ ਲਾਵਾਂ ਲਾਉਂਦੇ ਨੇ। ਪਰ ਜਿਹੜੇ ਨਵੀਨ ਨਵੀਨ ਵਿਦਵਾਨ ਹੈ ਨਾ, ਜਿਨ੍ਹਾਂ ਨੇ ਖੋਜ ਕੀਤੀ ਹੈ, ਉਹ ਜ਼ਿਆਦਾਤਰ ਕੰਨਾ ਲਾ ਕੇ ਪੜ੍ਹਦੇ ਆ। ਜਿਵੇਂ ਮੈਂ ਪੜ੍ਹਿਆ, ਜ਼ਿਆਦਾਤਰ ਜਿਹੜੇ ਮਿਸ਼ਨਰੀ ਹੈ ਨਾ, ਉਹ ਕੰਨਾ ਲਾ ਕੇ ਪੜ੍ਹਦੇ ਨੇ, ਬ੍ਰਾਹਮਣਾ ਇਸ ਤਰ੍ਹਾਂ ਪੜ੍ਹਦੇ ਨੇ। ਇਹ ਦੋ ਉਚਾਰਨ ਕੀਤੇ ਜਾਂਦੇ ਨੇ ਜ਼ਿਆਦਾਤਰ। ਪਰ ਮੈਂ ਇੱਥੇ ਇਹ ਨਹੀਂ ਆਖਾਂਗਾ ਤੁਹਾਨੂੰ ਵੀ ਆਹ ਗਲਤ ਹੈ ਤੇ ਉਹ ਗਲਤ ਨਹੀਂ ਹੈ, ਮੈਂ ਸਿਰਫ ਉਚਾਰਨ ਪੱਖ ਦੱਸਿਆ। ਜੇ ਅਸੀਂ ਗੁਰਬਾਣੀ ਵਿਆਕਰਨ ਦੀ ਗੱਲ ਕਰੀਏ ਤਾਂ ਫਿਰ ਯਾਦ ਰੱਖਿਓ, ਜਦੋਂ ਕਿਰਿਆ ਆਏਗੀ, ਕਿਰਿਆ, ਉਦੋਂ ਫਿਰ ਹਾਹਾ ਜਿਹੜਾ ਮੁਕਤਾ ਹੋਏਗਾ ਉਹਨੂੰ ਦੋ ਲਾਵਾਂ ਲੱਗਣਗੀਆਂ। ਪਰ ਜਦੋਂ ਪੁਲਿੰਗ ਨਾਉਨ ਆਏਗਾ ਉਦੋਂ ਫਿਰ ਕੰਨਾ ਲੱਗੇਗਾ। ਹੁਣ ਤੁਸੀਂ ਜੇ ਇਸ ਸ਼ਬਦ ਨੂੰ ਦੇਖੋਗੇ ਤੇ ਬ੍ਰਾਹਮਣ ਜਿਹੜਾ ਸ਼ਬਦ ਹੈ ਉਹ ਪੁਲਿੰਗ ਵੀ ਹੈ ਤੇ ਨਾਉਨ ਵੀ ਹੈ। ਬ੍ਰਾਹਮਣ ਜਿਹੜਾ ਹੈ ਉਹ ਹੁੰਦਾ ਹੈ, ਹੁੰਦੀ ਨਹੀਂ ਹੈ, ਤੇ ਉਹ ਨਾਉਨ ਵੀ ਹੈ, ਇਸ ਲਈ ਇਹਨੂੰ ਇੱਥੇ ਕੰਨਾ ਲਾ ਕੇ ਉਚਾਰਨ ਕੀਤਾ ਜਾਂਦਾ ਹੈ। ਚਲੋ ਸੰਸਥਾ ਅਲੱਗ-ਅਲੱਗ ਹੋਣ ਕਰਕੇ, ਵਿਦਵਾਨਾਂ ਦੀ ਖੋਜ ਅਲੱਗ-ਅਲੱਗ ਹੋਣ ਕਰਕੇ ਸਾਡੇ ਉਚਾਰਨ ਪੱਖ ਵੀ ਥੋੜੇ ਜਿਹੇ ਅਲੱਗ-ਅਲੱਗ ਹੋ ਚੁੱਕੇ ਨੇ, ਪਰ ਅਰਥਾਂ ਦੇ ਵਿੱਚ ਕੋਈ ਭੇਦਭਾਵ ਨਹੀਂ ਹੈ ਜੀ, ਅਰਥ ਉਹੀ ਨੇ, ਬਸ ਉਚਾਰਨ ਦਾ ਪੱਖ ਹੈ। ਕਈ ਗੁਰਬਾਣੀ ਵਿਆਕਰਨ ਨਹੀਂ ਲੈ ਕੇ ਚੱਲਦੇ, ਪਰ ਕਈ ਗੁਰਬਾਣੀ ਵਿਆਕਰਨ ਲੈ ਕੇ ਚੱਲਦੇ ਨੇ। ਪਰ ਮੈਂ ਇੱਥੇ ਇਹ ਬੇਨਤੀ ਜ਼ਰੂਰ ਕਰਾਂਗਾ, ਗੁਰਬਾਣੀ ਵਿਆਕਰਨ ਦਾ ਹੋਣਾ ਸਾਡੇ ਕੋਲ ਬਹੁਤ ਜ਼ਰੂਰੀ ਹੈ ਜੀ। ਸਾਡੇ ਲਈ ਅਰਥ ਸਪਸ਼ਟ ਕਰਨੇ ਸੌਖੇ ਹੋ ਜਾਣਗੇ।
ਅਰਥਾਂ ਦਾ, ਗੁਰਬਾਣੀ ਦੇ ਅਰਥ ਦੱਸਣੇ ਸੌਖੇ ਹੋ ਜਾਣਗੇ। ਇਸ ਲਈ ਅਲੱਗ-ਅਲੱਗ ਜਿਹੜੇ ਉਹ ਪੱਖ ਵਿਚਾਰੇ ਜੋ ਆਪਾਂ ਵਿਚਾਰ ਕਰ ਰਹੇ ਹਾਂ। ਜੋਗ ਸ਼ਬਦੰ, ਗਿਆਨ ਸ਼ਬਦੰ, ਵੇਦ ਸ਼ਬਦੰ ਬ੍ਰਾਹਮਣਾ। ਸਾਹਿਬ ਕਹਿੰਦੇ ਜੋਗੀਆਂ ਦਾ ਸੀ ਗਿਆਨ ਇਕੱਠਾ ਕਰਨਾ, ਬ੍ਰਾਹਮਣਾਂ ਦਾ ਸੀ ਵੇਦਾਂ ਦੀ ਵਿਚਾਰ ਕਰਨੀ। ਖੱਤਰੀ ਸ਼ਬਦੰ, ਸੂਰ ਸ਼ਬਦੰ, ਖੱਤਰੀਆਂ ਦਾ ਧਰਮ ਸੀ ਸੂਰਮਿਆਂ ਵਾਲੇ ਕੰਮ ਕਰਨੇ। ਸੂਦਰ ਸ਼ਬਦੰ ਪ੍ਰਾਕਿਰਤਾ, ਤੇ ਸ਼ੂਦਰਾਂ ਦਾ ਸੀ ਦੂਜਿਆਂ ਦੀ ਸੇਵਾ ਕਰਨੀ, ਇਹ ਉਹਨਾਂ ਦਾ ਧਰਮ ਸੀ। ਤੇ ਸਾਹਿਬ ਕਹਿੰਦੇ ਸਾਡੀ ਕੀ ਵਿਚਾਰ ਹੈ, ਸਾਡਾ ਕੀ ਧਰਮ ਆਖਦਾ ਏ? ਸਰਬ ਸ਼ਬਦੰ, ਸਾਹਿਬ ਜੀ ਕਹਿੰਦੇ ਸਾਰਿਆਂ ਦਾ ਮੁੱਖ ਧਰਮ ਕੀ ਹੈ? ਏਕ ਸ਼ਬਦੰ, ਇੱਕ ਦਾ ਸਿਮਰਨ ਕਰਨਾ ਬਸ। ਸਾਡੀ ਆਰੰਭਤਾ ਵੀ ਇੱਕ ਤੋਂ ਹੈ ਜੀ, ਹੋਕਾ ਵੀ ਸਾਨੂੰ ਇੱਕ ਦਾ ਦਿੱਤਾ ਗਿਆ, ਪੂਜਾ ਵੀ ਇੱਕ ਦੀ ਕਰਨੀ ਹੈ, ਜੁੜਨਾ ਵੀ ਇੱਕ ਨਾਲ ਹੈ ਬਸ। ਸਰਬ ਸ਼ਬਦੰ ਏਕ ਸ਼ਬਦੰ ਜੇ ਕੋ ਜਾਣੈ ਭੇਉ, ਜੇ ਕੋਈ ਭੇਦ ਪਾ ਲੈਂਦਾ ਇਸ ਗੱਲ ਦਾ, ਫਿਰ ਨਾਨਕ ਸਾਹਿਬ ਜੀ ਕੀ ਆਖਦੇ ਨੇ? ਨਾਨਕ ਤਾਕਾ ਦਾਸ ਹੈ ਸੋਈ ਨਿਰੰਜਨ ਦਿਓ। ਕਹਿੰਦੇ ਨਾਨਕ ਵੀ ਉਸ ਗੁਰਮੁਖ ਪਿਆਰਿਆਂ ਦਾ ਦਾਸ ਹੈ ਜੀ, ਜਿਹੜੇ ਮਨੁੱਖ ਇੱਕ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ, ਜਿਹੜੇ ਇੱਕ ਨਾਲ ਜੁੜ ਜਾਂਦੇ ਨੇ। ਅਸੀਂ ਵੀ ਆਪਣੇ ਜੀਵਨ ਦੇ ਅੰਦਰ ਇੱਧਰ ਉੱਧਰ ਸਭ ਵਿਚਾਰਾਂ ਛੱਡ ਕੇ ਸਿਰਫ ਇੱਕ ਦੇ ਨਾਲ ਜੁੜੀਏ, ਇੱਕ ਨਾਲ ਲੱਗੀਏ, ਇਹ ਵਿਚਾਰੀਏ ਵੀ ਗੁਰੂ ਸਾਹਿਬ ਕੀ ਆਖ ਰਹੇ ਨੇ, ਗੁਰੂ ਸਾਹਿਬ ਸਾਨੂੰ ਕੀ ਸਮਝਾ ਰਹੇ ਨੇ, ਉਹਨੂੰ ਜੀਵਨ 'ਚ ਪੱਕਾ ਕਰੀਏ। ਫਿਰ ਸਾਨੂੰ ਸਾਰੇ ਭੇਦ ਪਤਾ ਲੱਗ ਜਾਣਗੇ, ਕਿਹਨੂੰ ਪੂਜਣਾ ਹੈ, ਕਿਹਨੂੰ ਨਹੀਂ ਪੂਜਣਾ, ਕਿਹਨੂੰ ਸਿਜਦਾ ਕਰਨਾ ਹੈ, ਕਿਹਨੂੰ ਨਹੀਂ ਕਰਨਾ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਕੁਝ ਸਮੇਂ ਲਈ।